ਪੂਰੇ ਪੰਜਾਬ ਦੇ ਵਿੱਚ ਲਾਲਚ ਦੇ ਕੇ ਈਸਾਈ ਧਰਮ ਪਰਿਵਰਤਨ ਹੁਣ ਯੂਪੀ ਦੇ ਪੀਲੀਭੀਤ ਜ਼ਿਲ੍ਹੇ ਦੇ ਵਿੱਚ ਵੀ ਸ਼ੁਰੂ ਹੋ ਗਿਆ ਏ। ਪੀਲੀਭੀਤ, ਜਿਸ ਨੂੰ ਯੂਪੀ ਦੇ ਤਰਾਈ ਖੇਤਰ ਦਾ ਪੰਜਾਬ ਕਿਹਾ ਜਾਂਦਾ ਏ, ਇਸ ਦੇ ਵਿੱਚ ਈਸਾਈ ਧਰਮ ਪਰਿਵਰਤਨ ਦਾ ਮੁੱਦਾ ਹੁਣ ਕਈ ਸਿੱਖ ਪਿੰਡਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਏ। ਪੂਰਨ ਰੂਪ ਦੇ ਵਿੱਚ ਸਥਾਨਕ ਗੁਰਦੁਆਰਿਆਂ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਆ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ, ਜਿੱਥੇ ਸਿਰਫ ਸਿੱਖ ਆਬਾਦੀ ਹੈ, ਲੋਕਾਂ ਨੂੰ ਲਾਲਚ ਦੇ ਕੇ ਜਾਂ ਇਲਾਜ ਪ੍ਰਾਰਥਨਾ ਸਭਾਵਾਂ ਦੇ ਰਾਹੀਂ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇੱਕ ਦੋ ਨਹੀਂ, ਸਗੋਂ ਤਿੰਨ ਹਜ਼ਾਰ ਲੋਕਾਂ ਦਾ ਧਰਮ ਪਰਿਵਰਤਨ ਕਰਵਾਇਆ ਗਿਆ ਹੈ। ਪੀਲੀਭੀਤ ਇੰਡੋ ਨੇਪਾਲ ਇੰਡੀਆ ਦੇ ਨਾਲ ਲੱਗਦੇ ਦਰਜਨਾਂ ਪਿੰਡ ਹਨ, ਜਿਵੇਂ ਬਲੇਹਾ, ਖਜੂਰੀਆ, ਤਾਤਾਰਾਗੰਜ। ਉੱਨੀ ਸੌ ਛਪੰਜਾ ਦੇ ਵਿੱਚ ਪਾਕਿਸਤਾਨ ਛੱਡ ਕੇ ਆਏ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਇੱਥੇ ਵਸਾਇਆ ਗਿਆ ਸੀ। ਇਹ ਨੇਪਾਲ ਦੇ ਸਰਹੱਦ ਦੇ ਨਾਲ ਲੱਗਦਾ ਇਲਾਕਾ ਏ। ਨੇਪਾਲ ਦੀ ਸਰਹੱਦ ਕੁਝ ਕਦਮਾਂ ਦੀ ਦੂਰੀ ਦੇ ਉੱਪਰ ਆ। ਇੱਥੇ ਸਥਿਤ ਬਾਰਾਂ ਪਿੰਡਾਂ ਦੀ ਆਬਾਦੀ ਦੇ ਵਿੱਚ ਸੌ ਫੀਸਦੀ ਸਿੱਖ ਬਹੁ ਗਿਣਤੀ ਆ, ਜੋ ਕਿ ਲਗਭਗ ਬਾਈ ਹਜ਼ਾਰ ਤੋਂ ਵੱਧ ਬਣਦਾ ਏ। ਇੱਥੋਂ ਦੇ ਨੱਬੇ ਪ੍ਰਤੀਸ਼ਤ ਘਰ ਝੁੱਗੀਆਂ ਝੋਪੜੀਆਂ ਵਾਲੇ ਹਨ। ਪ੍ਰਸ਼ਾਸਨ ਨੇ ਇਸ ਮਾਮਲੇ ਦੀ ਹੁਣ ਜਾਂਚ ਸ਼ੁਰੂ ਕਰ ਦਿੱਤੀ ਆ। ਲੋਕਾਂ ਦੇ ਘਰਾਂ ਦੇ ਵਿੱਚੋਂ ਈਸਾਈ ਧਰਮ ਅਪਣਾਉਣ ਦਾ ਐਲਾਨ ਕਰਨ ਵਾਲੀਆਂ ਕਿਤਾਬਾਂ ਅਤੇ ਬੋਰਡ ਮਿਲੇ ਨੇ। ਇਹ ਦੋਸ਼ ਹੈ ਕਿ ਬਾਈ ਹਜ਼ਾਰ ਦੀ ਆਬਾਦੀ ਦੇ ਵਿੱਚੋਂ ਦਸ ਫੀਸਦੀ ਤੋਂ ਵੱਧ ਲੋਕਾਂ ਨੇ ਆਪਣਾ ਧਰਮ ਬਦਲ ਲਿਆ ਏ। ਬਲੇਹਾ ਪਿੰਡ ਦੀ ਮਨਜੀਤ ਕੌਰ ਦੀ ਸ਼ਿਕਾਇਤ ਤੇ ਧਰਮ ਪਰਿਵਰਤਨ ਦੇ ਨਾਲ ਸੰਬੰਧਿਤ ਮਾਮਲੇ ਦੇ ਵਿੱਚ ਅੱਠ ਨਾਮਜ਼ਦ ਅਤੇ ਚਾਰ ਦਰਜਨ ਅਣਪਛਾਤੇ ਲੋਕਾਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਪੀੜਤ ਔਰਤ ਦਾ ਕਹਿਣਾ ਹੈ ਕਿ ਉਸਦੇ ਪਤੀ ਨੂੰ ਈਸਾਈ ਧਰਮ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਅਤੇ ਈਸਾਈ ਮਿਸ਼ਨਰੀ ਨੇ ਉਸ ਨੂੰ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਉਣਾ ਚਾਹੁੰਦੇ ਸਨ। ਮੈਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਮੈਂ ਧਰਮ ਨਹੀਂ ਬਦਲਾਂਗੀ। ਉਹਨਾਂ ਨੇ ਮੇਰੇ ਪਤੀ ਨੂੰ ਧਰਮ ਪਰਿਵਰਤਨ ਦੇ ਲਈ ਲਾਲਚ ਦਿੱਤਾ, ਪਰ ਅੱਗੋਂ ਕੁਝ ਵੀ ਨਹੀਂ ਦਿੱਤਾ। ਨੇਪਾਲ ਤੋਂ ਪਾਦਰੀ ਧਰਮ ਪਰਿਵਰਤਨ ਕਰਵਾਉਣ ਦੇ ਲਈ ਆਉਂਦੇ ਨੇ। ਦੋਸ਼ ਲਗਾਇਆ ਜਾਂਦਾ ਹੈ ਕਿ ਨੇਪਾਲ ਤੋਂ ਜੋ ਪਾਦਰੀ ਨੇਪਾਲ ਦੀ ਸਰਹੱਦ ਤੋਂ ਸਥਿਤ ਪੀਲੀਭੀਤ ਦੇ ਇਹਨਾਂ ਪਿੰਡਾਂ ਦੇ ਵਿੱਚ ਧਰਮ ਪਰਿਵਰਤਨ ਦੇ ਲਈ ਆਉਂਦੇ ਨੇ, ਬਹੁਤੇ ਸਾਰੇ ਈਸਾਈ ਮਿਸ਼ਨਰੀ ਨੇ ਜੋ ਉਹ ਜਲੰਧਰ, ਲੁਧਿਆਣਾ ਅਤੇ ਪੰਜਾਬ ਤੋਂ ਵੀ ਆਉਂਦੇ ਹਨ ਅਤੇ ਸਿੱਖਾਂ ਦਾ ਧਰਮ ਪਰਿਵਰਤਨ ਕਰਾ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਜੋ ਸਥਾਨਕ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਲੋਕ ਪਿਛਲੇ ਕੁਝ ਸਾਲਾਂ ਦੇ ਵਿੱਚ ਧਰਮ ਪਰਿਵਰਤਨ ਦੇ ਵਿੱਚ ਹੋਏ ਇਸ ਅਚਾਨਕ ਵਾਧੇ ਤੋਂ ਡਰੇ ਹੋਏ ਨੇ। ਕੁਝ ਦਿਨ ਪਹਿਲਾਂ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਤੌਰ ਤੇ ਬਣਾਏ ਜਾ ਰਹੀ ਇੱਕ ਚਰਚ ਨੂੰ ਵੀ ਢਾਹ ਦਿੱਤਾ ਸੀ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੋਕ ਵੀ ਇੱਥੇ ਹੋ ਰਹੇ ਇਸ ਧਰਮ ਪਰਿਵਰਤਨ ਦਾ ਇੱਕ ਮਹੱਤਵਪੂਰਨ ਪਹਿਲੂ ਇਹ ਹੈ ਕਿ ਪਾਦਰੀ ਸਿੱਖਾਂ ਨੂੰ ਨਾ ਤਾਂ ਆਪਣਾ ਨਾਮ ਬਦਲਣ ਦੇ ਲਈ ਕਹਿੰਦੇ ਨੇ ਤੇ ਨਾ ਹੀ ਆਪਣੀਆਂ ਪੱਗਾਂ ਨੂੰ ਉਤਾਰਨ ਦੇ ਲਈ ਕਹਿੰਦੇ ਨੇ। ਉਹ ਉਹਨਾਂ ਨੂੰ ਸਿੱਖੀ ਪਹਿਰਾਵੇ ਦੇ ਵਿੱਚ ਰਹਿਣ ਦੇ ਲਈ ਕਹਿੰਦੇ ਨੇ। ਇੱਥੇ ਪਾਦਰੀ ਲੋਕਾਂ ਨੂੰ ਆਸਥਾ ਦੇ ਜਾਲ ਦੇ ਵਿੱਚ ਫਸਾਉਂਦੇ ਹਨ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਗੁਰੂ ਘਰ ਵਿੱਚ ਜਾਣ ਤੋਂ ਵਰਜਦੇ ਨੇ। ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹ ਕਿਤੇ ਹੋਰ ਜਾ ਕੇ ਮੱਥਾ ਨਹੀਂ ਟੇਕ ਸਕਦੇ। ਇਹੀ ਨਹੀਂ, ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਬਾਹਰ ਕੱਢ ਕੇ ਈਸਾ ਮਸੀਹ ਦੀਆਂ ਤਸਵੀਰਾਂ ਲਗਾਈਆਂ ਜਾਣ ਲਈ ਕਿਹਾ ਜਾਂਦਾ ਹੈ। ਪੀਲੀਭੀਤ ਦੇ ਲੋਕਾਂ ਨੇ ਇਹ ਵੀ ਦੱਸਿਆ ਹੈ ਕਿ ਉਹ ਧਰਮ ਪਰਿਵਰਤਨ ਦੇ ਖਿਲਾਫ ਡਟ ਕੇ ਖੜੇ ਹੋਏ ਨੇ। ਇਸ ਦੇ ਚੱਲਦਿਆਂ ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਨੇ। ਇੱਕ ਪਾਦਰੀ ਦੇ ਰਿਸ਼ਤੇਦਾਰ ਨੇ ਉਹਨਾਂ ਤੇ ਜਾਨਲੇਵਾ ਹਮਲਾ ਤੱਕ ਕਰ ਦਿੱਤਾ ਸੀ। ਕਾਬਲੇ ਗੌਰ ਹੈ ਕਿ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦੇ ਮਾਮਲਿਆਂ ਦੀ ਜਾਂਚ ਐਸਜੀਪੀਸੀ ਵੀ ਕਰਵਾ ਰਹੀ ਹੈ। ਇਹ ਨਹੀਂ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦੇ ਮਾਮਲਿਆਂ ਤੇ ਚਿੰਤਾ ਜ਼ਾਹਿਰ ਕੀਤੀ ਆ। ਹੁਣ ਤੱਕ ਦੀ ਜਾਣਕਾਰੀ ਉਸ ਦੇ ਮੁਤਾਬਕ ਇੱਕ ਸੌ ਪੰਜਾਹ ਲੋਕਾਂ ਦੇ ਵੱਲੋਂ ਘਰ ਵਾਪਸੀ ਕੀਤੀ ਗਈ ਆ, ਪਰ ਲਗਾਤਾਰ ਸਿੱਖ ਧਰਮ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਧਰਮ ਪਰਿਵਰਤਨ ਕੀਤੇ ਜਾਣ ਦੇ ਨਾਲ ਕਾਫੀ ਸਵਾਲ ਖੜੇ ਹੋ ਰਹੇ ਨੇ ਤੇ ਇਲਜ਼ਾਮ ਲੱਗ ਰਹੇ ਨੇ ਈਸਾਈ ਭਾਈਚਾਰੇ ਦੇ ਉੱਪਰ ਕਿ ਉਹ ਲਾਲਚ ਦੇ ਕੇ ਗਰੀਬ ਲੋਕਾਂ ਨੂੰ ਜਾਂ ਲੋੜਵੰਦ ਪਰਿਵਾਰਾਂ ਨੂੰ ਆਪਣੇ ਨਾਲ ਮਿਲਾ ਰਿਹਾ ਏ। ਧੰਨਵਾਦ।